ਅੱਜ ਜਿਹੜਾ ਇਹ ਮਾਤਾ ਗੁਜਰੀ ਪਬਲਿਕ ਸਕੂਲ ਦੀ ਐਨਓਸੀ ਰੱਦ ਕਰਨ ਦੇ ਸੰਬੰਧ ਵਿੱਚ ਧਰਨਾ ਲਾਇਆ ਗਿਆ ਸੀ, ਤਕਰੀਬਨ ਸਾਰੀ ਦਿਹਾੜੀ ਪ੍ਰਸ਼ਾਸਨ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ ਸੀ ਤੇ ਸ਼ਾਮ ਨੂੰ ਪ੍ਰਸ਼ਾਸਨ ਵੱਲੋਂ ਸਾਡੇ ਦਰਮਿਆਨ ਇੱਥੇ ਡੀਐਸਪੀ ਸਾਹਿਬ ਤੇ ਤਹਿਸੀਲਦਾਰ ਸਾਹਿਬ ਆਏ ਸੀ। ਉਹਨਾਂ ਨੇ ਇੱਕ ਸਾਡੀ ਮੀਟਿੰਗ ਫਿਕਸ ਕਰਾਈ, ਜਿਹਦੇ ਵਿੱਚ ਸੰਘਰਸ਼ ਕਮੇਟੀ, ਮੈਨੇਜਮੈਂਟ ਕਮੇਟੀ ਤੇ ਇੱਥੋਂ ਦੇ ਮੌਜੂਦਾ ਵਿਧਾਇਕ ਗੋਲਡੀ ਜੀ ਉਹ ਵੀ ਹਾਜ਼ਰ ਸੀ ਤੇ ਡੀਸੀ ਸਾਹਿਬ ਹਾਜ਼ਰ ਸੀ ਤੇ ਬਾਕੀ ਜਿਹੜਾ ਸਾਰਾ ਸਟਾਫ ਡਿਪਾਰਟਮੈਂਟ ਦਾ ਉਹ ਹਾਜ਼ਰ ਸੀ। ਫਾਜ਼ਿਲਕਾ ਕੋਈ ਲਗਭਗ ਘੰਟਾ ਡੇਢ ਘੰਟਾ ਮੀਟਿੰਗ ਚੱਲੀ ਹੈ ਤੇ ਮੀਟਿੰਗ ਦੇ ਵਿੱਚ ਐਮਐਲਏ ਸਾਹਿਬ ਨੇ ਤੇ ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਸਾਨੂੰ ਦੋ ਦਿਨ ਦਾ ਸਮਾਂ ਦਿਓ। ਉਹ ਸੰਘਰਸ਼ ਕਮੇਟੀ ਹੈ ਜਿਹੜੀ, ਉਹਨੇ ਉਸ ਨੂੰ ਪ੍ਰਵਾਨ ਕੀਤਾ ਤੇ ਵਿਸ਼ਵਾਸ ਕੀਤਾ ਉਹਨਾਂ ਤੇ ਕਿ ਜਿਹੜਾ ਅਸੀਂ ਆਪਦਾ ਧਰਨਾ ਵਾਪਸ ਲੈ ਲੈਂਦੇ ਹਾਂ ਦੋ ਦਿਨਾਂ ਵਾਸਤੇ। ਜੇ ਉਹਨਾਂ ਨੇ ਜਿਹੜਾ ਵਿਸ਼ਵਾਸ ਹੈ ਉਹਦੇ ਤੇ ਪੂਰੇ ਨਾ ਉਤਰੇ ਤਾਂ ਇਹ ਜਿਹੜਾ ਧਰਨਾ ਦੁਬਾਰਾ ਲੱਗੂਗਾ ਤਾਂ ਇਸ ਤੋਂ ਚਾਰ ਗੁਣਾ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਮੂਲੀਅਤ ਕਰਨਗੇ।
ਵਿਸ਼ਵਾਸ ਕਿਹੜੀ ਗੱਲ ਤੇ ਸਹਿਮਤੀ ਬਣੀ ਹੈ ਧਰਨਾ ਚੱਕਣ ਦੀ ਅੱਜ?
ਧਰਨੇ ਦੇ ਸਹਿਮਤੀ ਇਸ ਗੱਲ ਤੇ ਬਣੀ ਹੈ ਵੀ ਜੇ ਕੋਈ ਮੈਨੇਜਮੈਂਟ ਤੋਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਸਕੂਲ ਦੇ ਚਲਾਉਣ ਦੌਰਾਨ ਹੋਈ ਹੈ, ਉਹਨੂੰ ਸੁਧਾਰਨ ਵਾਸਤੇ ਇੱਕ ਤਾਂ ਇੱਕ ਸਾਲ ਦਾ ਟਾਈਮ ਦਿੱਤਾ ਜਾਵੇ। ਜੇ ਕੋਈ ਜਗ੍ਹਾ ਦਾ ਰੌਲਾ ਤਾਂ ਉਹਦੀ ਜਿੰਨੀ ਜਗ੍ਹਾ ਦਾ ਰੌਲਾ ਉਹਦੇ ਬਦਲੇ ਉਨੀ ਜਗ੍ਹਾ ਸਕੂਲ ਤੋਂ ਚਾਹੇ ਜਿਹੜੀ ਉਹਦੀ ਮੈਨੇਜਮੈਂਟ ਕਮੇਟੀ ਹੈ ਉਹ ਤੋਂ ਪਾਸੇ ਲੈ ਕੇ ਪੰਚਾਇਤ ਨੂੰ ਦੇ ਦਿੱਤੀ ਜਾਵੇ। ਇਹ ਗੱਲ ਦੀ ਜਿਹੜੀ ਪ੍ਰਪੋਜ਼ਲ ਸੀਗੀ ਮੈਨੇਜਮੈਂਟ ਕਮੇਟੀ ਨੇ ਰੱਖੀ ਸੀ। ਡੀ ਸਾਹਿਬ ਨੇ ਕਿਹਾ ਮੈਂ ਦੋ ਦਿਨਾਂ ਦੇ ਵਿੱਚ ਆਪਦੇ ਸਟਾਫ ਤੋਂ, ਮੰਨ ਲਓ ਮਾਲ ਵਿਭਾਗ ਤੋਂ ਰਿਕਾਰਡ ਵਗੈਰਾ ਲੈ ਕੇ ਤੇ ਤੁਹਾਡੇ ਨਾਲ ਬੈਠ ਕੇ ਇਹਦਾ ਮਸਲੇ ਦਾ ਹੱਲ ਅਸੀਂ ਕਰਾਂਗੇ।
ਜੀ, ਹੁਣ ਕਿੰਨੇ ਦਿਨ ਲਈ ਜਿਹੜਾ ਹੈਗਾ ਸਮਾਂ ਮਿਲਿਆ?
ਦੋ ਦਿਨ ਦਾ ਸਮਾਂ ਹੈ।
ਦੋ ਦਿਨ। ਉਸ ਤੋਂ ਬਾਅਦ ਦੀ ਕੀ ਰਣਨੀਤੀ ਹੈ?
ਉਸ ਤੋਂ ਬਾਅਦ ਦੀ ਇਹੀ ਜਿਹੜੀ ਸੰਘਰਸ਼ ਕਮੇਟੀ ਹੈ ਉਹਦਾ ਐਲਾਨ ਹੈ। ਡੀ ਸਾਹਿਬ ਨਾਲ ਵੀ ਉਹ ਗੱਲ ਕਰਕੇ ਐਮਐਲਏ ਸਾਹਿਬ ਨੇ ਵਿਸ਼ਵਾਸ ਦਿਵਾਇਆ। ਉਹਨਾਂ ਨੇ ਐਮਐਲਏ ਸਾਹਿਬ ਦੀ ਗੱਲ ਨੂੰ ਜਿਹੜਾ ਮੰਨਿਆ ਵੀ ਅਸੀਂ ਐਮਐਲਏ ਸਾਹਿਬ ਤੁਹਾਡੇ ਤੇ ਵਿਸ਼ਵਾਸ ਕਰਦੇ ਹਾਂ ਵੀ ਜੇ ਤੁਸੀਂ ਸਾਡਾ ਮਸਲਾ ਦੋ ਦਿਨਾਂ 'ਚ ਹੱਲ ਕਰਦੇ ਆ ਤਾਂ ਅਸੀਂ ਦੋ ਦਿਨ ਲਈ ਧਰਨਾ ਜਿਹੜਾ ਪੋਸਟਪੋਨ ਕਰਦੇ ਹਾਂ, ਨਹੀਂ ਤਾਂ ਧਰਨਾ ਫਿਰ ਕੰਟੀਨਿਊ ਦੁਬਾਰਾ ਲੱਗ ਜਾਊਗਾ ਤੇ ਲਗਾਤਾਰ ਚੱਲੂਗਾ।
ਹੁਣ ਹੁਣ ਹਾਲ ਦੀ ਘੜੀ ਕੀ ਕਰ ਰਹੇ ਹੋ?
ਹੁਣ ਹਾਲ ਦੀ ਤਰ੍ਹਾਂ ਮੰਨ ਹਾਲ ਦੀ ਘੜੀ ਇੱਥੇ ਲੋਕਾਂ ਨੂੰ ਕਹਿ ਦਿੱਤਾ ਗਿਆ ਕਿ ਧਰਨਾ ਜਿਹੜਾ ਆਪਾਂ ਸਮਾਪਤ ਕਰਨਾ ਹੈ। ਦੁਬਾਰਾ ਜੇ ਮੰਨ ਲਓ ਪ੍ਰਸ਼ਾਸਨ ਨੇ ਆਪਣਾ ਹੱਲ ਕਰਤਾ ਤਾਂ ਆਪਾਂ ਨੂੰ ਕੋਈ ਲੋੜ ਨਹੀਂ ਪੈਣੀ, ਜੇ ਲੋੜ ਪਈ ਤਾਂ ਫਿਰ ਦੁਬਾਰਾ ਧਰਨੇ ਦੀ ਕਾਲ ਦਿੱਤੀ ਜਾਊ।